ਉਹ ਆਪਰੇਸ਼ਨ ਦੱਸਦੇ ਸੀਗੇ ਵੀ ਜੇ ਡਿਸਕ ਤੁਸੀਂ ਠੀਕ ਕਰਾਉਣੀ ਆਪਰੇਸ਼ਨ ਤੋਂ ਬਿਨਾਂ ਨਹੀਂ ਠੀਕ ਹੁੰਦੀ।
ਹੂੰ ਹੂੰ
ਪਰ ਇਹਨਾਂ ਨੇ ਸਿਰਫ ਦਵਾਈ ਨਾਲ ਠੀਕ ਕੀਤੀ।
ਦਵਾਈਆਂ ਮੈਂ ਅੰਗਰੇਜ਼ੀ ਬਹੁਤ ਖਾਧੀਆਂ ਨੇ ਜੀ।
ਜੀ
ਕਿਸੇ ਦਵਾਈ ਨਾਲ ਮੈਨੂੰ ਫਾਇਦਾ ਨਹੀਂ ਹੋਇਆ ਜੀ। ਖਾਂਦੇ ਖਾਂਦੇ ਤਾਂ ਫਾਇਦਾ ਰਹਿੰਦਾ ਤਾ ਜੀ।
ਹੂੰ
ਫਿਰ ਫਿਰ ਉਹੀ ਬੁਰਾ ਹਾਲ।
ਇਹਨਾਂ ਨੂੰ ਮਤਲਬ ਫੜ ਕੇ ਲੈ ਕੇ ਜਾਣਾ ਪੈਂਦਾ ਸੀਗਾ ਜੀ।
ਹੂੰ ਹੂੰ
ਐਮ ਆਰ ਆਈ ਕਰਵਾਈ ਸੀ ਇਹਨਾਂ ਦੀ, ਉਦੋਂ ਵੀ ਫੜ ਕੇ ਪਾਇਆ, ਬਿਲਕੁਲ ਮਤਲਬ ਤੁਰਿਆ ਵੀ ਨਹੀਂ ਜਾਂਦਾ ਸੀਗਾ। ਉਹਨਾਂ ਨੇ ਆਪਰੇਸ਼ਨ ਦਾ ਦੱਸਿਆ ਸੀਗਾ ਵੀ ਇਹਦਾ ਕੋਈ ਹੱਲ ਨਹੀਂ ਹੈਗਾ, ਓਪਰੇਟ ਹੀ ਹੱਲ ਹੈ।
ਹੂੰ
ਫਿਰ ਅਸੀਂ ਇੱਥੇ ਲੈ ਕੇ ਆਏ ਅਤੇ ਇਹਨਾਂ ਤੋਂ ਠੀਕ ਹੋ ਗਏ, ਬਿਲਕੁਲ ਆਪਰੇਸ਼ਨ ਤੋਂ ਬਚ ਗਏ।
ਪੰਜਾਬੀ ਸਮਾਜ ਦਾ ਖਾਣ ਪੀਣ ਦਾ ਜਿਹੜਾ ਸਿਸਟਮ ਹੈ ਉਹ ਦੂਜਿਆਂ ਨਾਲੋਂ ਡਿਫਰੈਂਟ ਹੈ।
ਬਿਲਕੁਲ ਜੀ।
ਇਸ ਕਰਕੇ ਸਾਨੂੰ ਹੱਡੀਆਂ, ਡਾਇਬਟੀਜ਼, ਹਾਈਪਰਟੈਂਸ਼ਨ ਇਹਦੇ ਵਿੱਚ ਅਸੀਂ ਗ੍ਰਿਫਤ ਹੋਣੇ ਜਾਂਦੇ ਹਾਂ।
ਹੂੰ
ਕਿਸੇ ਨੂੰ ਕਹਿ ਦਈਏ ਐਕਸਰਸਾਈਜ਼ ਕਰ ਲਓ ਜਾਂ ਥੋੜ੍ਹੀ ਕਮਾਈ ਕਰਿਆ ਕਰੋ ਜਾਂ ਇੱਧਰ ਕੋਈ ਸਿਹਤ ਬੰਨੇ ਧਿਆਨ ਦਿਓ, ਨਹੀਂ ਜੀ, ਅਸੀਂ ਤਾਂ ਅੰਧਾ ਧੁੰਦੀ ਖਾਣਾ ਹੈ। ਜੇ ਕਿਸੇ ਨੂੰ ਕਹਿ ਦਈਏ ਵੀ ਗਰਮ ਪਾਣੀ ਪੀ ਲਓ ਜਾਂ ਕੋਈ ਹੋਰ ਕੁਝ ਨਾਲ ਕੋਈ ਚੀਜ਼ ਲੈ ਲਓ, ਉਹ ਨਹੀਂ, ਅਸੀਂ ਤਾਂ ਖਾਲੀ ਪੇਟ ਤੇ ਆਧਾਰ ਹੈ। ਅੱਜ ਕੱਲ੍ਹ ਥੋੜ੍ਹਾ ਜਿਹਾ ਦਰਦ ਹੋਵੇ, ਘਰ ਘਰ ਡੱਬੇ ਭਰੇ ਪਏ ਹੈਗੇ ਪੇਨ ਕਿਲਰ ਦੇ।
ਬਿਲਕੁਲ ਜੀ।
ਉਹਨਾਂ ਨੇ ਪੁੱਛਣਾ ਨਹੀਂ ਕਿਸੇ ਡਾਕਟਰ ਨੂੰ, ਕਿਸੇ ਤੋਂ ਸਲਾਹ ਨਹੀਂ ਲੈਣੀ, ਮੇਰਾ ਸਿਰ ਦੁਖਦਾ, ਮੇਰੇ ਹੱਡ ਪੈਰ ਦੁਖਦੇ ਹੈ, ਚੱਕੀ ਪੰਨੇ 'ਚੋਂ ਗੋਲੀ ਕੱਢੀ ਔਰ ਖਾਧੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਅੱਜ ਅਸੀਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਹਰੀਗੜ੍ਹ ਦੇ ਵਿੱਚ ਪੁੱਜੇ ਹੋਏ ਹਾਂ, ਜਿੱਥੇ ਇੱਕ ਰਾਜਸਥਾਨ ਤੋਂ ਵੈਦ ਜੀ ਆਉਂਦੇ ਨੇ, ਵੈਦ ਓਂਕਾਰ ਸਿੰਘ ਜੀ, ਜੋ ਕਿ ਗੰਗਾ ਨਗਰ ਤੋਂ ਆਉਂਦੇ ਆ। ਇੱਕ ਦੋ ਮਹੀਨਾ ਬਾਅਦ ਉਹ ਜਿਹੜਾ ਪੰਜਾਬ ਦੇ ਇਹ ਜ਼ਿਲ੍ਹਾ ਸੰਗਰੂਰ ਦੇ ਹਰੀਗੜ੍ਹ ਪਿੰਡ ਦੇ ਵਿੱਚ ਆਉਂਦੇ ਆ, ਜੋ ਕਿ ਸਪੈਸ਼ਲਿਸਟ ਨੇ ਜਿਹੜੇ ਉਹ ਡਿਸਕ ਦਾ, ਰੀੜ੍ਹ ਦੀ ਹੱਡੀ ਦਾ ਇਲਾਜ ਕਰਦੇ ਨੇ। ਤੇ ਕੁਝ ਪੇਸ਼ੈਂਟ ਵੀ ਬੈਠੇ ਨੇ, ਆਪਾਂ ਵੈਦ ਜੀ ਨਾਲ ਬਾਅਦ ਦੇ ਵਿੱਚ ਗੱਲਬਾਤ ਕਰਾਂਗੇ। ਤੇ ਪਹਿਲਾਂ ਆਪਾਂ ਇਹਨਾਂ ਦਾ ਤਜਰਬਾ ਕੀ ਰਿਹਾ, ਇਹਨਾਂ ਨੇ ਦਵਾਈ ਲਈ ਹੈ ਨਾ, ਕਿੰਨਾ ਕੁ ਫਰਕ ਲੱਗਿਆ, ਇਹ ਆਪਾਂ ਤੁਹਾਨੂੰ ਸਾਰਿਆਂ ਦੇ ਨਾਲ ਬਾਰੀ-ਬਾਰੀ ਮਿਲਾਵਾਂਗੇ। ਸੋ ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਠਾਕ, ਵਧੀਆ ਜੀ।
ਕੀ ਨਾਮ ਬਾਈ ਤੁਹਾਡਾ?
ਸੁਖਪਾਲ ਸਿੰਘ ਜੀ।
ਅਹ ਕਿਹੜਾ ਪਿੰਡ ਹੈ ਬਾਈ ਤੁਹਾਡਾ?
ਪਿੰਡ ਝਲੂਰ, ਜ਼ਿਲ੍ਹਾ ਸੰਗਰੂਰ ਜੀ।
ਅੱਛਾ, ਅਹ ਕੀ ਪ੍ਰੋਬਲਮ ਸੀ ਬਾਈ ਤੁਹਾਨੂੰ?
ਆਪਾਂ ਨੂੰ ਡਿਸਕ ਦੀ ਪ੍ਰੋਬਲਮ ਹੋਈ ਜੀ ਤੇ ਪਟਿਆਲਾ, ਚੰਡੀਗੜ੍ਹ, ਹਿਸਾਰ, ਲੁਧਿਆਣਾ ਸਾਰੇ ਗਾਤਾ ਤੀ ਜੀ।
ਜੀ। ਹੂੰ।
ਸਾਰੇ ਡਾਕਟਰ ਕਹਿੰਦੇ ਆਪਰੇਸ਼ਨ ਹੋਊਗਾ ਜੀ, ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਨਹੀਂ ਜੀ।
ਅੱਛਾ।
ਇਹਨਾਂ ਦੀ ਦਵਾਈ ਨਾਲ ਠੀਕ ਹੋਇਆ ਜੀ।
ਅੱਛਾ।
ਹਾਂ ਜੀ।
ਕਿ- ਕਿੰਨਾ ਚਿਰ ਦਵਾਈ ਖਾਧੀ ਤੁਸੀਂ?
ਦਵਾਈ ਤਿੰਨ ਮਹੀਨੇ ਖਾਧੀ ਤੀ ਜੀ।
ਅੱਛਾ।
ਹਾਂ ਜੀ, ਹੁਣ ਬਿਲਕੁਲ ਠੀਕ ਹੈ ਜੀ ਇਹਨਾਂ ਦੀ ਦਵਾਈ ਨਾਲ।
ਹੂੰ ਇਹ ਹਾਲਾਤ ਕਿੱਦਾਂ ਦੇ ਸੀ ਤੁਹਾਡੇ ਉਸ ਟਾਈਮ ਦੇ, ਜਿਵੇਂ ਤੁਸੀਂ ਕਿਹਾ ਵੀ ਡਾਕਟਰਾਂ ਨੇ ਤੁਹਾਨੂੰ ਜਵਾਬ ਦਿੱਤਾ ਸੀਗਾ ਨਾ ਵੀ ਤੁਹਾਡਾ ਆਪਰੇਸ਼ਨ ਹੀ ਹੱਲ ਹੈ?
ਹਾਂ ਜੀ। ਅੱਛਾ ਜੀ। ਤਿੰਨ ਮਹੀਨੇ ਮੰਜੇ 'ਚ ਪਏ ਰਹੇ ਜੀ ਮੈਨੂੰ ਘਰ ਦੇ ਵੀ ਕਹਿੰਦੇ ਤੇ ਵੀ ਤੁਸੀਂ ਹੁਣ ਠੀਕ ਨਹੀਂ ਹੁੰਦੇ, ਜਵਾਕ ਵੀ ਸਾਰੇ ਵੀ ਤੇਰਾ ਨਹੀਂ ਹੁਣ ਹੱਲ ਹੁੰਦਾ ਕੋਈ ਵੀ ਆਪਰੇਸ਼ਨ ਕਰਾਉਣਾ ਪਊ।
ਹੂੰ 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 ਹੂੰ
ਆਪਰੇਸ਼ਨ ਮੈਂ ਕਰਾਇਆ ਨਹੀਂ ਜੀ, ਡਰਦੇ ਨੇ।
ਹੂੰ
ਤੇ ਮੈਨੂੰ ਇਹਨਾਂ ਦੀ ਦਵਾਈ ਨਾਲ ਹੀ ਠੀਕ ਹੋਇਆ ਜੀ।
ਅੱਛਾ।
ਹਾਂ ਜੀ।
ਤਿੰਨ ਮਹੀਨੇ ਲਗਾਤਾਰ ਖਾ ਕੇ?
ਹਾਂ ਜੀ, ਤਿੰਨ ਮਹੀਨੇ ਲਗਾਤਾਰ ਖਾ ਕੇ ਜੀ।
ਅਹ ਕਿੰਨੇ ਸਮੇਂ ਬਾਅਦ ਜਿਹੜਾ ਤੁਹਾਨੂੰ ਫਰਕ ਪੈਣ ਲੱਗ ਗਿਆ ਸੀਗਾ?
ਮੈਨੂੰ ਪਹਿਲੇ ਮਹੀਨੇ ਦੀ ਦਵਾਈ ਨਾਲ ਤਾਂ ਨਹੀਂ ਪਿਆ ਜੀ, ਦੂਜੇ ਮਹੀਨੇ ਤੋਂ ਫਰਕ ਪੈਣ ਲੱਗ ਗਿਆ ਤੀ ਜੀ।
ਹੂੰ ਤੇ ਹੁਣ ਕਿਵੇਂ ਹੋ?
ਹਾਂ ਜੀ। ਹੁਣ ਬਿਲਕੁਲ ਠੀਕ ਆ ਜੀ।
ਦਵਾਈ ਛੱਡੀ ਨੂੰ ਕਿੰਨਾ ਚਿਰ ਹੋ ਗਿਆ ਜੀ?
ਦਵਾਈ ਛੱਡੀ ਨੂੰ ਤਾਂ 6 ਸਾਲ ਹੋ ਗਏ ਜੀ।
ਅੱਛਾ।
ਹਾਂ ਜੀ।
ਵਾਹ, ਤੇ ਹੁਣ ਫਿਰ ਵੈਸੇ ਹੀ ਆ ਜਾਂਦੇ ਉੱਥੇ ਹੋ?
ਹਾਂ ਜੀ, ਇਹਨਾਂ ਨੂੰ ਮਿਲਣ ਦੇ ਮਾਰੇ ਆ ਜਾਂਦੇ ਸ਼ੌਂਕੀਆ, ਸੰਗਤ ਦੇ ਦਰਸ਼ਨ ਕਰ ਜਾਂਦੇ, ਇਹਨਾਂ ਨੂੰ ਮਿਲ ਕੇ ਜਾਂਦੇ ਜ਼ਰੂਰ ਜੀ ਹਾਂ ਜੀ, ਮੈਂ ਤਾਂ ਰੱਬ ਮੰਨਦਾ ਜੀ ਇਹਨਾਂ ਨੂੰ।
ਜੀ। ਜੀ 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 ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਹਾਂ ਜੀ।
ਜਗਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਬਾਈ ਜੀ?
ਗੁਰਦਿੱਤਪੁਰਾ ਜੀ, ਤਹਿਸੀਲ ਨਾਭਾ ਜੀ।
ਅੱਛਾ ਕੀ ਦਿੱਕਤ ਸੀ ਬਾਈ ਤੁਹਾਨੂੰ
ਮੇਰੀ ਢੂਹੀ ਦੁਖਦੀ ਤੀ ਜੀ ਬਹੁਤ ਜ਼ਿਆਦਾ ਜੀ।
ਹੂੰ।
ਜੇ ਡਾਕਟਰਾਂ ਨੇ ਅਪ੍ਰੇਸ਼ਨ ਦੱਸਤਾ ਤੀ ਮੈਨੂੰ ਵੀ ਅਪ੍ਰੇਸ਼ਨ ਹੋਊਗਾ ਜੀ।
ਅੱਛਾ
ਫਿਰ ਮੇਰੇ ਸਹੁਰਿਆਂ ਤੋਂ ਮੈਨੂੰ ਦੱਸ ਕਹਿੰਦੇ ਵੀ ਗਾਜੇਵਾਲ ਤੋਂ ਦੱਸਿਆ ਵੀ ਉੱਥੇ ਵੀ ਹਰੀਗੜ੍ਹ ਵੈਦ ਜੀ ਨੇ ਓਂਕਾਰ ਜੀ।
ਹੂੰ
ਬਸ ਉੱਥੇ ਵਗ ਗਏ ਜੀ ਉਹ ਠੀਕ ਹੈ ਜੀ।
ਅੱਛਾ ਹੂੰ।
ਡੇਢ ਮਹੀਨਾ ਦਵਾਈ ਖਾਧੀ ਹੈ ਜੀ। ਬਸ ਠੀਕ ਹੈ ਜੀ, ਛੇ ਦੋ ਹਜ਼ਾਰ ਸੱਤ 'ਚ ਦੁਖਦੀ ਤੀ।
ਹੂੰ।
ਉਹ ਤੋਂ ਬਾਅਦ ਕੋਈ ਤਕਲੀਫ ਨਹੀਂ ਹੋਣੀ ਜੀ।
ਅੱਛਾ ਕਾਫੀ ਟਾਈਮ ਤੋਂ ਜੁੜੇ ਹੋ ਤੁਸੀਂ
ਹਾਂਜੀ, ਬਹੁਤ ਟਾਈਮ ਸਾਲ ਹੋ ਗਏ ਜੀ। ਹੁਣ ਜਦੀ ਕੋਈ ਨਹੀਂ ਅੱਜ ਘਰਾਂ ਦਾ ਗੋਡਾ ਦੁਖਦਾ ਸੀ ਘਰਦਿਆਂ ਦਾ, ਉਹਨਾਂ ਨੂੰ ਦਵਾਈ ਦੇਣ ਆਇਆ ਜੀ।
ਹਾਂ ਜੀ ਬਣਾ ਦਿਓ ਜੀ।
ਅੱਛਾ
ਹੁਣ ਨਾਭੇ ਤੋਂ ਟ੍ਰੇਨ ਜਾਂਦੇ ਤੇ ਉੱਥੇ ਗੰਗਾ ਨਗਰ ਤੋਂ ਲਿਆਉਂਦੇ ਦਵਾਈ ਜੀ।
ਹੂੰ।
ਜਾਂਦੀ ਬਹੁਤ ਵਧੀਆ ਜੀ, ਰਿਜ਼ਲਟ ਆ ਦਵਾਈ ਦਾ, ਕੋਈ ਬਿਮਾਰੀ ਨਹੀਂ ਗੀ ਜੀ।
ਮਤਲਬ ਇੱਥੋਂ ਦਵਾਈ ਲੈ ਕੇ ਉਸ ਤੋਂ ਬਾਅਦ ਫਿਰ ਤੁਸੀਂ ਗੰਗਾ ਨਗਰ ਤੋਂ ਲੈਂਦੇ ਸੀ
ਨਹੀਂ ਨਹੀਂ, ਪਹਿਲਾਂ ਮੈਂ ਗੰਗਾ ਨਗਰ ਗਿਆ ਜੀ। ਉਰੇ ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉਰੇ ਵੀ ਆਉਂਦੇ ਨੇ ਜੀ।
ਅੱਛਾ। ਹੂੰ।
ਫਿਰ ਉਰੇ ਤਾਂ ਅੱਜ ਇੱਥੇ ਆਇਆ ਜੀ।
ਹੂੰ। ਇੱਥੇ ਕਿਵੇਂ ਪਤਾ ਲੱਗਿਆ ਤੁਹਾਨੂੰ
ਉਰੇ ਵੀ ਗੰਗਾ ਨਗਰ ਉੱਥੇ ਵੈਦ ਜੀ ਨੇ ਦੱਸਿਆ ਸੀ ਵੀ ਉੱਥੇ ਆ ਕੇ ਦਵਾਈ ਲੈ ਜਿਓ ਜੇ ਤੁਹਾਨੂੰ ਲੋੜ ਪਈ ਹੋਰ ਜੀ।
ਹੂੰ
ਜਾਂਦੀ ਆਪਾਂ ਨੂੰ ਲੋੜ ਨਹੀਂ ਪਈ ਜੀ, ਅੱਜ ਘਰਦਿਆਂ ਦਾ ਗੋਡਾ ਦੁਖਦਾ ਸੀ। ਇੱਕ ਦੋ ਮਰੀਜ਼ ਮੈਂ ਹੋਰ ਵੀ ਲੈ ਕੇ ਆਇਆ ਪਿੰਡੋਂ ਜੀ, ਉਹ ਵੀ ਐਨ ਠੀਕ ਨੇ ਜੀ, ਵਧੀਆ।
ਹੂੰ। ਅੱਛਾ
ਉਹ ਵੀ ਹੁਣ ਮੁੜ ਕੇ ਠੀਕ ਨੇ, ਐਨ ਵਧੀਆ ਓਕੇ ਨੇ ਜੀ।
ਹੂੰ ਆਪਣਾ ਕੀ ਨਾਮ ਹੈ ਜੀ
ਪ੍ਰੀਤਮਿੰਦਰ ਸਿੰਘ ਜੀ।
ਜੀ ਕਿਹੜਾ ਪਿੰਡ ਹੈ ਤੁਹਾਡਾ ਜੀ
ਮੇਰਾ ਹੁਣ ਤਾਂ ਮੈਂ ਲਹਿਰੇ ਹੀ ਰਹਿੰਦਾ ਜੀ ਕਾਫੀ ਚਿਰ ਤੋਂ ਉਹ ਪਿੰਡ ਚੋਟੀਆਂ ਜੀ।
ਅੱਛਾ ਜੀ। ਹੂੰ ਕੀ ਅਹ, ਦਿੱਕਤ ਸੀ ਤੁਹਾਨੂੰ ਵੀ
ਮੇ- ਮੇਰੇ ਦੋਸਤ ਨੂੰ ਸੀ ਜੀ ਗੁਰਲਾਲ ਸਿੰਘ ਨੂੰ ਲੈ ਕੇ ਜਾਂਦਾ ਹੁੰਦਾ ਸੀ ਮੈਂ।
ਹੂੰ ਹੂੰ
ਉਹ ਉਹਨਾਂ ਨੂੰ ਜਵਾਬ ਦੇਈ ਗਏ ਇੱਥੋਂ ਪੈ ਉਹਨੂੰ ਮੈਂ ਹੀ ਲੈ ਕੇ ਜਾਂਦਾ ਰਿਹਾ ਜਿੱਥੇ ਵੀ ਜਾਂਦਾ ਰਿਹਾ।
ਹੂੰ
ਉਸ ਤੋਂ ਬਾਅਦ ਇੱਕ ਵਾਰੀ ਉੱਥੇ ਅਮ, ਚਲੇ ਗਏ ਜਲੰ- ਜਲੰਧਰ ਕਨੀ।
ਹੂੰ
ਉੱਥੋਂ ਕੋਈ ਇਹਨਾਂ ਨੂੰ ਲੈ ਗਿਆ ਗੰਗਾ ਨਗਰ।
ਹੂੰ
ਪਹਿਲੀ ਵਾਰੀ ਇਹ ਦਵਾਈ ਲਿਆਏ ਤੇ ਦਵਾਈ ਉਹ ਤੋਂ ਬਾਅਦ ਜਿੰਨੇ ਵਾਰੀ ਵੀ ਗਏ ਮੈਨੂੰ ਨਾਲ ਲੈ ਕੇ ਜਾਂਦੇ ਰਹੇ ਨੇ।
ਹੂੰ
ਤੇ ਬੈਚੀ ਤੋਂ ਮੈਂ ਹੀ ਉਦੋਂ ਅ, ਦਵਾਈ ਦਵਾ ਕੇ ਲਿਆਉਂਦਾ ਰਿਹਾ। 2007 ਅੱਠ ਦੀਆਂ ਗੱਲਾਂ ਨੇ ਇਹ।
ਅੱਛਾ
ਹਾਂ। ਤੇ
ਉਹ ਉਸ ਤੋਂ ਪਹਿਲਾਂ ਜਦੋਂ ਤੁਸੀਂ ਕਿਸੇ ਵੀ ਡਾਕਟਰ ਕੋਲੇ ਤੁਸੀਂ ਆਪਣੇ ਦੋਸਤ ਨੂੰ ਲੈ ਕੇ ਜਾਂਦੇ ਸੀ ਉਹ ਆਪਰੇਸ਼ਨ ਦੱਸਦੇ ਸੀ
ਉਹ ਆਪਰੇਸ਼ਨ ਦੱਸਦਾ ਸੀਗਾ। ਉਹ ਆਪਰੇਸ਼ਨ ਦੱਸਦੇ ਸੀਗੇ ਵੀ ਜੇ ਡਿਸਕ ਤੁਸੀਂ ਠੀਕ ਕਰਾਉਣੀ ਆਪਰੇਸ਼ਨ ਤੋਂ ਬਿਨਾਂ ਠੀਕ ਹੁੰਦੀ। ਪਰ ਇਹਨਾਂ ਨੇ ਸਿਰਫ ਦਵਾਈ ਨਾਲ ਠੀਕ ਕੀਤੀ। ਆਯੁਰਵੈਦਿਕ ਦਵਾਈਆਂ ਜਿਹੜੀਆਂ ਬੜੀਆਂ ਕੀਮਤੀ ਨੇ ਉਹ ਮੂਲ ਰੂਪ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ।
ਹੂੰ ਹੂੰ
ਤੇ ਉੱਥੋਂ ਅਸੀਂ ਜਦੋਂ ਲੈ ਕੇ ਆਏ ਦਵਾਈ ਤੇ ਹੌਲੀ ਹੌਲੀ ਉਹ ਠੀਕ ਹੁੰਦਾ ਮੇਰਾ ਦੋਸਤ ਉਹ ਅਜੇ ਤੱਕ ਵੀ ਹੈਗਾ। ਹੁਣ ਵੀ ਦਵਾਈ ਲੈ ਕੇ ਜਾਂਦਾ ਇਹਨਾਂ ਕੋਲ ਮਿਲ ਕੇ ਜਾਂਦਾ ਇਹਨਾਂ ਨੂੰ।
ਹੂੰ
ਤੇ ਉਹ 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 ਅਜੇ ਤੱਕ ਵੀ ਹੈਗਾ ਉਹ। ਮਾਰਕੀਟ ਕਮੇਟੀ ਚ ਰਿਟਾਇਰਮੈਂਟ ਹੋਈ।
ਉਹਨਾਂ ਉਹਨਾਂ ਦਾ ਕੀ ਨਾਮ ਹੈ ਜੀ ਜੀ ਕਿਹੜੇ ਪਿੰਡ ਤੋਂ ਨੇ ਜੀ ਜੀ ਉਹ ਉਹ ਬਿਲਕੁਲ ਸਹੀ ਨਹੀਂ ਹੁਣ
ਗੁਰਲਾਲ ਸਿੰਘ। ਜ਼ਰੂਰ ਤੋਂ ਜੀ। ਹਾਂਜੀ। ਬਿਲਕੁਲ ਸਹੀ ਨੇ ਜੀ। ਤੇ ਉਹ ਹੁਣ ਵੀ ਇਹਨਾਂ ਨੂੰ ਮਿਲ ਕੇ ਜਾਂਦੇ ਨੇ ਇੱਥੇ ਤੱਕ। ਮੈਂ ਇੱਥੇ ਸਾਰੇ ਮਰੀਜ਼ਾਂ ਦੇ ਨਾਂ ਲਿਖਦਾ ਸੀ, ਮੇਰੇ ਕੋਲ ਐਡਰੈਸ ਵੀ ਪਿਆ ਸਭ ਦਾ। ਤੇ ਸਾਰਿਆਂ ਦੇ ਨਾਲ ਜਿਹੜਾ ਵੀ ਕਹਿੰਦਾ ਸੀ ਮੈਨੂੰ ਲੈ ਕੇ ਜਾ, ਮੈਂ ਚੋਟੀਆਂ ਦਾ ਇੱਕ ਬੰਦਾ ਲੈ ਕੇ ਗਿਆ, ਵੇਦ ਪ੍ਰਕਾਸ਼ ਟੈਲੀਫੋਨ ਮਹਿਕਮੇ 'ਚੋਂ ਰਿਟਾਇਰਡ ਹੋਇਆ। ਉਹਦੇ ਘਰ ਵਾਲੀ ਨੂੰ ਡਿਸਕ ਦੀ ਪ੍ਰੋਬਲਮ ਸੀ। ਮੈਂ ਉਹ ਲੈ ਕੇ ਗਿਆ ਪਿੱਛੇ ਜਨਵਰੀ 'ਚ ਤੇ ਉਹ ਬਿਲਕੁਲ ਠੀਕ ਆ ਹੁਣ।
ਜੀ
ਹਾਂ, ਜਿੰਨਿਆਂ ਨੂੰ ਵੀ ਲੈ ਕੇ ਗਿਆ ਸਾਰੇ ਠੀਕ ਹੋਏ ਨੇ। ਤੇ ਮੈਂ ਇੱਥੇ ਡਿਊਟੀ ਕਰਦਾ ਸੀ ਪਰ ਮੇਰੇ ਤੇ ਦਿਮਾਗੀ ਬੋਝ ਵੱਧ ਗਿਆ। ਤਿੰਨ ਡਿਊਟੀਆਂ ਲੱਗ ਗਈਆਂ ਮੇਰੀਆਂ। ਉਹਦੇ ਕਰਕੇ ਟੈਨਸ਼ਨ ਵੱਧ ਕਰਕੇ ਮੈਨੂੰ ਅਟੈਕ ਦੀ ਉਹ ਹੋ ਗਈ ਬਲੋਕੇਜ। ਤੇ ਉਹ ਡਾਕਟਰ ਨੇ ਦਵਾਈ ਦਿੱਤੀ ਹੁਣ ਬਲੋਕੇਜ ਖੁੱਲ੍ਹ ਗਈ। ਤੇ ਹੁਣ ਮੈਂ ਆਉਂਦਾ ਜਾਂ ਸਿਰਫ ਅੱਖਾਂ ਦਾ ਆਪਰੇਸ਼ਨ ਕਰਾਉਣਾ ਮੈਂ ਉਹ ਕਰਾ ਕੇ ਫਿਰ ਮੈਂ ਦੁਬਾਰੇ ਡਿਊਟੀ ਤੇ ਇਹਨਾਂ ਕੋਲੇ ਕੰਮ ਕਰਨ ਲੱਗ ਜਾਊਂਗਾ।
ਜੀ। ਹਾਂਜੀ ਮਾਤਾ ਜੀ ਕੀ ਨਾਮ ਹੈ ਜੀ?
ਜਸਵੀਰ ਕੌਰ ਹੈ ਜੀ।
ਅਹ ਕਿਹੜੇ ਪਿੰਡੋਂ ਆਏ ਤੁਸੀਂ?
ਹਾਮਚੜੀ ਤੋਂ ਆਏ ਜੀ।
ਅਹ ਕੀ ਪ੍ਰੋਬਲਮ ਸੀ ਮਾਤਾ ਜੀ ਤੁਹਾਨੂੰ?
ਮੈਨੂੰ ਡਿਸਕ ਦੀ ਪ੍ਰੋਬਲਮ ਤੀ ਜੀ।
ਅੱਛਾ।
ਹਾਂਜੀ, ਦਰਦ ਬਹੁਤ ਹੁੰਦਾ ਤੀ ਜੀ ਮੇਰੇ ਲੱਕ 'ਚ ਅਤੇ ਲੱਤ 'ਚ ਦੀ ਸਾਰੀ 'ਚ।
ਹੂੰ। ਅੱਛਾ ਜੀ।
ਹਾਂਜੀ, ਬਹੁਤ ਬੁਰਾ ਹਾਲ ਤੀ ਜੀ ਮੇਰਾ ਤਾਂ।
ਹੂੰ।
ਦਵਾਈਆਂ ਮੈਂ ਅੰਗਰੇਜ਼ੀ ਬਹੁਤ ਖਾਧੀਆਂ ਨੇ ਜੀ।
ਜੀ।
ਕਿਸੇ ਦਵਾਈ ਨਾਲ ਮੈਨੂੰ ਫਾਇਦਾ ਨਹੀਂ ਹੋਇਆ ਜੀ। ਖਾਂਦੇ ਖਾਂਦੇ ਤਾਂ ਫਾਇਦਾ ਰਹਿੰਦਾ ਤਾ ਜੀ।
ਹੂੰ।
ਫਿਰ ਫਿਰ ਉਹੀ ਬੁਰਾ ਹਾਲ।
ਅੱਛਾ ਜੀ।
ਹਾਂਜੀ, ਇੱਥੋਂ ਮੈਨੂੰ ਬਹੁਤ ਠੀਕ ਹੋ ਗਈ ਜੀ ਮੈਂ।
ਇਹ ਇਹ ਇੱਥੇ ਤੁਸੀਂ ਕਦੋਂ ਆਏ ਜੀ?
ਇੱਥੋਂ ਹਾਂ ਹੋ ਗਿਆ ਜੀ ਸਾਨੂੰ ਸਾਲ ਡੇਢ ਸਾਲ ਖਾਂਦਿਆਂ ਨੂੰ।
ਅੱਛਾ।
ਹਾਂਜੀ।
ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਬਹੁਤ ਠੀਕ ਆ ਜੀ ਮੈਂ, ਬਹੁਤ ਠੀਕ ਹਾਂ। ਸਾਰੀ ਲੱਤ ਸੁੰਨ ਹੋਣੋਂ ਹਟ ਗਈ, ਦਰਦ ਹੋਣੋਂ ਹਟ ਗਿਆ।
ਹੂੰ।
ਅਤੇ ਬਸ ਅਜੇ ਇੱਕ ਮਾੜਾ ਜਿਹਾ ਖੜ੍ਹਨ ਦੀ ਪ੍ਰੋਬਲਮ ਹੈ ਅਤੇ ਤੁਰਨ ਦੀ ਹੈ ਇੰਨੀ ਕੁ ਹੈ ਜੀ, ਹੋਰ ਨਹੀਂ ਬਾਹਲੀ ਨਹੀਂ ਹੈਗੀ।
ਹੂੰ।
ਬਹੁਤ ਠੀਕ ਆ ਜੀ ਹੁਣ ਤਾਂ ਮੈਂ।
ਤੇ ਪਹਿਲਾਂ ਜਦੋਂ ਤੁਸੀਂ ਹੋਰ ਡਾਕਟਰਾਂ ਕੋਲ ਵੀ ਜਾਂਦੇ ਸੀ ਨਾ ਤਕਲੀਫ ਜ਼ਿਆਦਾ ਸੀ ਕਿੱਦਾਂ ਦੇ ਹਾਲਾਤ ਸੀ ਉਦੋਂ?
ਸਿੱਧੀ ਹੋ ਕੇ ਨਹੀਂ ਤੁਰਿਆ ਜਾਂਦਾ ਤੀ ਜੀ ਮੈਥੋਂ।
ਫੜ ਕੇ ਲੈ ਕੇ ਜਾਣਾ ਪੈਂਦਾ ਸੀ ਇਹਨਾਂ ਨੂੰ ਉਦੋਂ।
ਬਸ ਕੋਡੀ ਹੀ ਰਹਿੰਦੀ ਤੀ ਜੀ, ਸਿੱਧੀ ਤਾਂ ਹੋਇਆ ਨਹੀਂ ਜਾਂਦਾ ਤੀ।
ਹੂੰ।
ਜਿਵੇਂ ਹੁਣ ਮੈਂ ਸਿੱਧੀ ਤੁਰ ਲੈਂਦੀ ਹਾਂ ਜੀ, ਹੁਣ ਇੰਨੀ ਦਿੱਕਤ ਨਹੀਂ ਮੈਨੂੰ ਆਉਂਦੀ ਹੈਗੀ।
ਹੂੰ। ਹੂੰ।
ਪਹਿਲਾਂ ਬਹੁਤ ਬੁਰਾ ਹਾਲ ਤੀ ਜੀ।
ਹੂੰ। ਅੱਛਾ ਬਾਈ ਤੁਸੀਂ ਵੀ ਕੁਛ ਕਹਿਣਾ ਚਾਹੁੰਦੇ ਸੀ?
ਵੀ ਇਹਨਾਂ ਨੂੰ ਮਤਲਬ ਫੜ ਕੇ ਲੈ ਕੇ ਜਾਣਾ ਪੈਂਦਾ ਸੀਗਾ ਜੀ। ਐਮ ਆਰ ਆਈ ਕਰਵਾਈ ਸੀ ਇਹਨਾਂ ਦੀ, ਉਦੋਂ ਵੀ ਫੜ ਕੇ ਪਾਇਆ ਬਿਲਕੁਲ, ਮਤਲਬ ਤੁਰਿਆ ਵੀ ਨਹੀਂ ਜਾਂਦਾ ਸੀਗਾ, ਚਾਂਗਾ ਮਾਰਦੇ ਸੀ ਦਰਦ ਨਾਲ।
ਹੂੰ।
ਫਿਰ ਅਸੀਂ ਇੱਥੇ ਲੈ ਕੇ ਆਏ ਜੀ ਅਤੇ ਹੁਣ ਬਹੁਤ ਜ਼ਿਆਦਾ ਫਰਕ ਹੈ ਇਹਨਾਂ ਨੂੰ।
ਉਸ ਤੋਂ ਪਹਿਲਾਂ ਜਿਹੜੇ ਤੁਸੀਂ ਹੋਰ ਡਾਕਟਰਾਂ ਕੋਲ ਲੈ ਕੇ ਗਏ ਸੀ ਉਹ ਕੀ ਕਹਿੰਦੇ ਸੀ?
ਉਹ ਸੰਗਰੂਰ ਵੀ ਦਿਖਾਇਆ ਜੀ ਸਪੈਸ਼ਲਿਸਟਾਂ ਨੂੰ, ਪਟਿਆਲੇ ਵੀ ਦਿਖਾਇਆ ਅਤੇ ਉਹਨਾਂ ਨੇ ਆਪਰੇਸ਼ਨ ਦਾ ਦੱਸਿਆ ਸੀਗਾ ਵੀ ਇਹਦਾ ਕੋਈ ਹੱਲ ਨਹੀਂ ਹੈਗਾ, ਓਪਰੇਟ ਹੀ ਹੱਲ ਹੈ। ਫਿਰ ਅਸੀਂ ਇੱਥੇ ਲੈ ਕੇ ਆਏ ਅਤੇ ਇਹਨਾਂ ਤੋਂ ਠੀਕ ਹੋ ਗਏ ਬਿਲਕੁਲ, ਆਪਰੇਸ਼ਨ ਤੋਂ ਬਚ ਗਏ।
ਹੂੰ। ਮਤਲਬ ਇਹ ਕਹਿੰਦੇ ਕੋਈ ਲੋੜ ਨਹੀਂ?
ਨਹੀਂ, ਇਹ ਕਹਿੰਦੇ ਕੋਈ ਜ਼ਰੂਰਤ ਨਹੀਂ ਆਪਰੇਸ਼ਨ ਦੀ, ਠੀਕ ਹੋ ਗਈ ਜੀ ਬਿਲਕੁਲ ਹੁਣ।
ਜੀ। ਹਾਂਜੀ ਕੀ ਨਾਮ ਹੈ ਜੀ?
ਜਸਪਾਲ ਸਿੰਘ ਆ ਜੀ।
ਜੀ। ਕਿਹੜੇ ਪਿੰਡੋਂ ਆਏ ਤੁਸੀਂ?
ਲੀਲੋਵਾਲ।
ਹੈਂ, ਕੀ ਪ੍ਰੋਬਲਮ ਸੀ ਤੁਹਾਨੂੰ?
ਸਾਨੂੰ ਡਿਸਕ ਦੀ ਤੀ ਜੀ ਮਣਕੇ ਨਹੀਂ ਮਣਕੇ ਦਰਦ ਹੁੰਦਾ ਸੀ ਲੱਤ 'ਚ ਤੁਰਿਆ ਜਾਂਦਾ ਸੀ ਜੀ।
ਹੂੰ।
ਹਾਂ ਜੀ ਹਾਂ। ਹੁਣ ਬਹੁਤ ਫਰਕ ਪੈ ਗਿਆ ਜੀ। ਮੈਂ ਠੀਕ ਮੰਗੂਆ ਜੀ ਹੁਣ।
ਅੱਛਾ ਕਿੰਨੇ ਚਿਰ ਤੋਂ ਦਵਾਈ ਲੈ ਰਹੇ ਹੋ ਇੱਥੋਂ ਤੁਸੀਂ?
ਇਹ ਦਵਾਈ ਨੂੰ ਹੋ ਗਿਆ ਮਹੀਨਾ ਹੋ ਗਿਆ ਜੀ।
ਅੱਛਾ।
ਹਾਂ ਹਾਂ।
ਤੇ ਉਸ ਤੋਂ ਪਹਿਲਾਂ ਜਦੋਂ ਤੁਸੀਂ ਹੈ ਨਾ ਤਕਲੀਫ ਦੇ ਵਿੱਚ ਸੀ ਕਿੱਦਾਂ ਦੇ ਹਾਲਾਤ ਸੀ ਜਾਂ ਡਾਕਟਰ ਕੀ ਕਹਿੰਦੇ ਸੀ ਤੁਹਾਨੂੰ?
ਹਾਂ। ਡਾਕਟਰ ਗਏ ਡਾਕਟਰ ਨੇ ਜੀ ਜਾ ਕੇ ਇਹਦੇ ਵੱਡੇ ਡਾਕਟਰਾਂ ਲਵੇ ਉਹ ਕਹਿੰਦੇ ਆਪਰੇਸ਼ਨ ਹੋਊਗਾ ਢੂਹੀ ਦਾ।
ਹੂੰ।
ਹਾਂ ਜੀ ਕਹਿੰਦੇ ਆਪਰੇਸ਼ਨ ਹੋਊਗਾ।
ਅੱਛਾ।
ਹਾਂ ਜੀ ਹਾਂ।
ਤਕਲੀਫ ਕਿੰਨੀ ਕੁ ਤੁਹਾਨੂੰ?
ਤਕਲੀਫ ਬਹੁਤ ਹੀ ਤੁਰਿਆ ਜਾਂਦਾ ਮੈਂ ਬੈਠਣਾ ਪੈਂਦਾ।
ਹੂੰ।
ਫਿਰ ਬਹਿ ਕੇ ਫਿਰ ਤੁਰਦਾ ਫਿਰ ਹੁੰਦਾ ਜੀ ਹਾਂ ਤੁਰਦਾ ਜੀ ਹਾਂ।
ਹੂੰ।
ਉਹ ਤੋਂ ਬਾਅਦ ਹੁਣ ਮੈਂ ਵੀ ਠੀਕ ਆ ਜੀ ਲੱਗਦਾ ਜੀ ਹਾਂ।
ਠੀਕ।
ਹਾਂ ਜੀ ਹਾਂ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦਾ?
ਸਾਨੂੰ ਦੱਸਿਆ ਸੀ ਜੀ ਆਪਣੀ ਰਿਸ਼ਤੇਦਾਰੀ ਇੱਧਰ।
ਹੂੰ।
ਜ਼ਰੂਰ ਮੇਰੇ ਸਾਲੀ ਆ। ਉਹ ਕਹਿੰਦੇ ਜੀ ਮੈਨੂੰ ਦਵਾਈ ਲਿਆਓ ਜਾਓ ਉਹਨੂੰ ਉਹਨੂੰ ਪਰਦੇ ਕਹਿੰਦੇ ਜੀ ਉਹ ਮੈਂ ਅਸੀਂ ਆਏ ਨਹੀਂ ਗੇ।
ਹੂੰ। ਹੂੰ।
ਅਸੀਂ ਹੁਣ ਆ ਗਏ ਉਹਦਾ ਕਹਿਣਾ ਮੰਨ ਲਿਆ ਉਹਦਾ।
ਹਾਂ ਜੀ ਉਹ ਤੋਂ ਬਾਅਦ ਸਾਨੂੰ ਪਤਾ ਲੱਗਾ ਜੀ ਅਸੀਂ ਹੁਣ ਹੋਰ ਵੀ ਦੱਸਿਆ ਭਾਈ ਦਵਾਈ ਲਿਜਾਓ ਉਰੋਂ ਬਹੁਤ ਵਧੀਆ ਜੀ।
ਹੂੰ। ਕਿੰਨਾ ਕੁ ਫਰਕ ਪਿਆ ਤੁਹਾਨੂੰ?
ਬਹੁਤ ਫਰਕ ਪੈ ਗਿਆ ਜੀ ਸਾਨੂੰ ਪੈ ਗਿਆ 80 ਮਿੰਟ ਫਰਕ।
ਜੀ।
ਹਾਂ ਜੀ ਹਾਂ।
ਸੋ ਦੋਸਤੋ ਤੁਸੀਂ ਅ, ਆਪਾਂ ਨੇ ਤੁਹਾਨੂੰ ਜਿਹੜੇ ਮਰੀਜ਼ ਸੀਗੇ ਨਾ ਉਹ ਵੀ ਵਿਖਾਏ ਆ ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਵੀ ਦੱਸਿਆ ਵੀ ਸਾਨੂੰ ਕਿੰਨੀ ਪੁਰਾਣੀ ਜਿਹੜੀ ਡਿਸਕ ਦੀ ਪ੍ਰੋਬਲਮ ਸੀ ਤੇ ਇਹ ਹੁੰਦੀ ਕਿਉਂ ਹੈ ਤੇ ਸੋਲੂਸ਼ਨ ਕੀ ਹੈ, ਕਿਸ ਤਰ੍ਹਾਂ ਵੈਦ ਜੀ ਇਹਦਾ ਸਾਰਾ ਹੱਲ ਕਰਦੇ ਨੇ, ਅਸੀਂ ਤੁਹਾਡੇ ਰੂਬਰੂ ਕਰਵਾਵਾਂਗੇ, ਕਰਾਂਗੇ ਗੱਲਾਂ ਬਾਤਾਂ ਵੈਦ ਓਂਕਾਰ ਸਿੰਘ ਜੀ ਗੰਗਾ ਨਗਰ ਵਾਲੇ, ਰਾਜਸਥਾਨ ਵਾਲੇ, ਤੇ ਉਹਨਾਂ ਦੇ ਨਾਲ ਵੈਦ Iqbal Singh ਜੀ। ਆਓ ਫਿਰ ਕਰਦੇ ਹਾਂ ਅ, ਸਵਾਗਤ। ਹਾਂਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਵੈਦ ਜੀ ਜਿਸ ਤਰ੍ਹਾਂ ਮੈਂ ਇੱਥੇ ਦੇਖਿਆ ਨਾ ਵੀ ਕਾਫੀ ਜਿਹੜੇ ਪੇਸ਼ੈਂਟ ਸੀ ਉਹ ਡਿਸਕ ਦੇ ਜ਼ਿਆਦਾਤਰ ਆਏ ਹਨਾ ਤੇ ਇਹ ਜਿਹੜੀ ਡਿਸਕ ਦੀ ਪ੍ਰੋਬਲਮ ਹੈ ਅੱਜ ਕੱਲ੍ਹ ਬਹੁਤ ਜ਼ਿਆਦਾ ਜੀ ਇੱਕ ਮੇਨ ਇਹਦੇ ਕਾਰਨ ਕੀ ਨੇ ਜੀ
ਜੀ ਜੀ। ਜੀ। ਇਹਦੇ ਮੇਨ ਕਾਰਨ ਇਹ ਕਿ ਸਾਡੇ ਜਿਹੜੇ ਸੀ ਜੁਆਇੰਟ ਪੱਖੋਂ ਬਹੁਤ ਪਿੱਛੇ ਜਾ ਰਹੇ ਹੈ।
ਜੀ
ਫਿਜ਼ੀਕਲ ਵਰਕ ਬਿਲਕੁਲ ਹੀ ਛੱਡਤਾ।
ਜੀ ਬਿਲਕੁਲ
ਹੱਡੀਆਂ ਦਾ ਕੋਈ ਬ- ਕੋਈ ਟੌਨਿਕ ਅੱਛਾ ਨੂੰ ਕਹਿ ਦਈਏ ਬੋਨ ਟੌਨਿਕ ਖਾ ਲਓ, ਉਸ ਪਾਸੇ ਲੋਕ ਨਹੀਂ ਜਾਂਦੇ।
ਹਾਂਜੀ
ਲੋਕ ਪੇਨ ਕਿਲਰ ਦੀ ਤਰਫ ਦੌੜਦੇ ਹੈ, ਜੋ ਕਿਡਨੀ ਔਰ ਹਾਰਟ ਨੂੰ ਡਿਸਟਰਬ ਕਰਦੀ ਹੈ।
ਜੀ
ਇਹਦੇ ਵਿੱਚ ਇੱਕੋ ਇੱਕ ਇਸ ਜਿਹੜਾ ਹੈ ਸਾਧਨ, ਬੋਨ ਹੀਲਰ ਕਹਿ ਲਓ, ਬੋਨ ਟੌਨਿਕ ਕਹਿ ਲਓ, ਉਹ ਜ਼ਿਆਦਾਤਰ ਹੋਮੋਪੈਥੀ ਔਰ ਆਯੁਰਵੇਦ, ਇਹੀ ਹੀ ਉਹਨੂੰ ਰੀਚਾਰਜ ਕਰ ਸਕਦੀ ਹੈ।
ਹਾਂਜੀ ਜੀ ਬਿਲਕੁਲ ਇਹ ਤੁਸੀਂ ਆਯੁਰਵੈਦ ਤੇ ਅ, ਆਪਣਾ ਹੋਮਿਓਪੈਥੀ ਰਾਹੀਂ ਕਰਦੇ ਹੋ ਜਾਂ ਇਕੱਲਾ ਆਯੁਰਵੈਦ ਰਾਹੀਂ ਜੀ
ਹਾਂ, ਆਯੁਰਵੈਦਿਕ ਕਰਦੇ ਹਾਂ ਜੀ। ਆਯੁਰਵੈਦਿਕ ਦੇ ਵਿੱਚ ਹੱਡ ਜੋੜ, ਸਲਿੱਪ ਡਿਸਕ, ਸਰਵਾਈਕਲ ਬੋਨ, ਹੱਡੀਆਂ ਸਿਕੁੜ ਜਾਣੀਆਂ, ਉਹਦਾ ਸਭ ਤੋਂ ਦੀ ਬੈਸਟ ਟ੍ਰੀਟਮੈਂਟ ਇਨ ਆਯੁਰਵੇਦ।
ਜੀ ਤੇ ਤੁਹਾਡਾ ਕਿੰਨੇ ਚਿਰ ਦਾ ਤਜਰਬਾ ਹੈ ਜੀ
ਲਗਭਗ 89 ਤੋਂ ਅਸੀਂ ਸ਼ੁਰੂ ਕਰ ਰੱਖਿਆ ਜੀ ਇਹ।
ਜੀ
89 ਤੋਂ ਕੰਟੀਨਿਊ ਅਸੀਂ ਕਰ ਰਹੇ ਹਾਂ ਤੇ ਜ਼ਿਆਦਾਤਰ ਸਾਡਾ ਰਾਜਸਥਾਨ 'ਚ ਹੀ ਕੰਮ ਹੈ। ਉਸ ਤੋਂ ਬਾਅਦ ਸਾਡਾ ਬਾਬਾ ਜੀ ਨਾਲ ਸੰਪਰਕ ਹੋਇਆ, ਇੱਥੋਂ ਦੇ ਲੋਕਾਂ ਨਾਲ ਜੁੜੇ, ਉਹਨਾਂ ਨੇ ਸਾਨੂੰ ਇੱਥੇ ਕਿਹਾ ਵੀ ਤੁਸੀਂ ਸਾਡੇ ਆਇਆ ਕਰੋ। ਫਿਰ ਸਾਡੇ ਕੋਲ ਟਾਈਮ ਨਹੀਂ ਸੀ, ਪਰ ਫਿਰ ਵੀ ਅਸੀਂ ਇੱਥੇ ਆ ਕੇ ਇਹਨਾਂ ਦੀ ਸੇਵਾ ਦੇ ਰਹੇ ਹਾਂ ਜਿੰਨਾ ਕੁ।
ਇੱਥੇ ਅ, ਪਿੰਡ ਹਰੀਗੜ੍ਹ ਅ, ਦੋਸਤੋ ਜ਼ਿਲ੍ਹਾ ਸੰਗਰੂਰ ਬਾਬਾ ਗੁਰਜੀਤ ਸਿੰਘ ਨੇ ਜਿਹੜੇ ਅਸਥਾਨ ਤੇ ਅਸੀਂ ਬੈਠੇ ਹਾਂ ਤੇ ਇੱਥੇ ਹੀ ਅ, ਵੈਦ ਜੀ ਆਉਂਦੇ ਨੇ। ਅ, ਸੋ ਅ, ਇੱਥੋਂ ਬਿਨਾਂ ਤੁਸੀਂ ਪੰਜਾਬ 'ਚ ਹੋਰ ਕਿਤੇ ਨਹੀਂ ਜਾਂਦੇ?
ਨਹੀਂ ਜੀ, ਹੋਰ ਸਾਡੇ ਪੰਜਾਬ 'ਚ ਕਿਤੇ ਟਾਈਮ
ਜੀ।
ਓਨਲੀ ਸਿਰਫ ਇੱਥੇ ਸ਼ੁਰੂ ਤੋਂ ਇੱਥੋਂ ਸ਼ੁਰੂ ਕਰਿਆ ਸੀਗਾ ਔਰ ਇੱਥੇ ਹੀ ਗੁਰੂ ਜੀ ਆਪਨ ਬਾਬਾ ਜੀ ਕੋਲੇ ਆ ਕੇ ਅਸੀਂ ਇਹ ਕਰਦੇ
ਤੇ ਇੱਕ ਹੋਰ ਅਸੀਂ ਜ਼ਿਆਦਾਤਰ ਸੁਣਿਆ ਜੀ ਕਿ ਜਿਹੜੇ ਇਹ ਇਹ ਜਿਹੜੀਆਂ ਬਿਮਾਰੀਆਂ ਨੇ ਜ਼ਿਆਦਾਤਰ ਡਿਸਕ ਦੀਆਂ ਨੇ ਜਾਂ ਕੋਈ ਵੀ ਨੇ, ਇਹ ਜ਼ਿਆਦਾ ਪੰਜਾਬੀਆਂ ਨੂੰ ਕਿਉਂ ਨੇ ਕਿ ਵੈਸੀ ਇੱਕ ਧਾਰਨਾ ਲੋਕਾਂ ਦੀ ਬਣੀ ਹੋਈ ਹੈ ਜੀ?
ਹਾਂ। ਸਾਡੇ ਜਿਹੜੇ ਪੰਜਾਬੀ ਸਮਾਜ ਦਾ ਖਾਣ ਪੀਣ ਦਾ ਜਿਹੜਾ ਸਿਸਟਮ ਹੈ ਉਹ ਦੂਜਿਆਂ ਨਾਲੋਂ ਡਿਫਰੈਂਟ ਹੈ।
ਬਿਲਕੁਲ ਜੀ
ਇਸ ਕਰਕੇ ਸਾਨੂੰ ਹੱਡੀਆਂ, ਡਾਇਬਟੀਜ਼, ਹਾਈਪਰਟੈਂਸ਼ਨ ਇਹਦੇ ਵਿੱਚ ਅਸੀਂ ਗ੍ਰਿਫਤ ਹੋਣੇ ਜਾਂਦੇ ਹਾਂ।
ਹੂੰ।
ਕਿਉਂ ਫਿਜ਼ੀਕਲ ਤਾਂ ਬਿਲਕੁਲ ਹੀ ਛੱਡ ਰਹੇ ਹਾਂ। ਕਿਸੇ ਨੂੰ ਕਹਿ ਦਈਏ ਐਕਸਰਸਾਈਜ਼ ਕਰ ਲਓ ਜਾਂ ਥੋੜ੍ਹੀ ਕਮਾਈ ਕਰਿਆ ਕਰੋ ਜਾਂ ਇੱਧਰ ਕੋਈ ਸਿਹਤ ਬੰਨੇ ਧਿਆਨ ਦਿਓ, ਨਹੀਂ ਜੀ, ਅਸੀਂ ਤਾਂ ਅੰਧਾ ਧੁੰਦੀ ਖਾਣਾ ਹੈ। ਉਸ ਕਰਕੇ ਇਹ ਜ਼ਿਆਦਾ ਰੋਗ ਵੱਧ ਰਹੇ, ਦਿਨ ਪਰ ਦਿਨ ਵੱਧ ਰਹੇ।
ਜੀ ਬਿਲਕੁਲ ਕਿਸ ਕੰਡੀਸ਼ਨ ਤੱਕ ਹੈ ਜਿਹੜਾ ਇਹ ਡਿਸਕ ਦਾ ਜਿਹੜਾ ਹੱਲ ਹੋ ਜਾਂਦਾ ਆਯੁਰਵੈਦ ਰਾਹੀਂ?
ਹਾਂ, ਆਯੁਰਵੇਦ ਵਿੱਚ ਜਿਵੇਂ ਨਰਵਾਈਨ ਟੌਨਿਕ ਨਾਲ ਅਸੀਂ ਜ਼ਿਆਦਾਤਰ ਜ਼ੋਰ ਦਿੰਦੇ ਹਾਂ ਵੀ ਜਿਹੜੀ ਨਰਵ ਕੋਈ ਅੰਡਰ ਕੰਪਰੈਸ ਹੈ, ਉਹਨੂੰ ਥੈਰੇਪੀ ਪਲੱਸ ਮੈਡੀਸਨ ਨਾਲ ਠੀਕ ਕਰਿਆ ਜਾਂਦਾ ਹੈ।
ਕਈ ਵਾਰੀ ਨਾ ਅ, ਅਸੀਂ ਮਰੀਜ਼ਾਂ ਤੋਂ ਵੀ ਸੁਣਿਆ ਵੀ ਡਾਕਟਰ ਕਹਿੰਦੇ ਨੇ ਇਹਦਾ ਹੱਲ ਹੀ ਆਪਰੇਸ਼ਨ ਹੈ। ਬਿਲਕੁਲ ਹੀ ਜ਼ਿਆਦਾ ਕੰਡੀਸ਼ਨ ਜਿਹੜੀ ਖਰਾਬ ਹੁੰਦੀ ਹੈ ਉਹ ਅ, ਕਿੱਥੇ ਕੁ ਤੱਕ ਦਾ ਹੁੰਦਾ ਵੀ ਅ, ਜਿਹੜਾ ਕਵਰ ਕਰ ਲੈਣਗੇ?
ਇਹ ਮਰੀਜ਼ ਤੇ ਡਿਪੈਂਡ ਕਰਦਾ ਵੀ ਉਹ ਆਪ ਸੈਲਫ ਡਿਪੈਂਡ ਐਕਸਰਸਾਈਜ਼ ਕਰੂਗਾ ਜਾਂ ਉਹ ਕੁਛ ਬੈੱਡ ਰੈਸਟ ਕਰ ਸਕਦਾ। ਜੇ ਅਗਰ ਦੋਨੇ ਚੀਜ਼ਾਂ ਉਹ ਕਰਦਾ ਤਾਂ ਜਮਾਂ ਲੋ ਪਾਰਟ ਡੈੱਡ ਹੋਏ ਵੀ ਠੀਕ ਹੋ ਜਾਂਦੀ ਹੈ।
ਜੀ। ਕਿੰਨੇ ਟਾਈਮ ਦਾ ਕੋਰਸ ਹੈ ਜਿਹੜਾ ਦਵਾਈ ਦਾ ਜੀ? ਕਿੰਨੇ ਦਿਨਾਂ ਬਾਅਦ ਦਾ ਜਿਹੜਾ ਉਹ ਰੰਗ ਦਿਖਾਉਣਾ ਸ਼ੁਰੂ ਕਰ ਦਿੰਦੀ ਹੈ?
10 ਦਿਨਾਂ ਤੋਂ ਬਾਅਦ ਉਹਦੇ ਵਿੱਚ ਇੰਪਰੂਵਮੈਂਟ ਸ਼ੁਰੂ ਹੋ ਜਾਂਦੀ ਹੈ।
ਜੀ।
ਅਗਰ ਉਹ ਰੋਜ਼ ਐਕਸਰਸਾਈਜ਼ ਕਰਦਾ, ਖਾਣ ਪਾਨ ਨੂੰ ਸੀਮਿਤ ਰੱਖਦਾ ਔਰ ਮੈਡੀਸਨ ਤੇ ਟਾਈਮਲੀ ਡੋਜ਼ ਲੈ ਰਿਹਾ।
ਜੀ। ਸੋ ਕੁਛ ਸਾਡੇ ਦਰਸ਼ਕ ਇਦਾਂ ਦੇ ਵੀ ਹੋਣਗੇ ਜਿਹੜੇ ਕਿ ਦੂਰੋਂ ਹੋਣਗੇ ਜਾਂ ਉਹਨਾਂ ਦੇ ਮਨ ਦੇ ਵਿੱਚ ਇਹ ਹੋਊਗਾ ਵੀ ਸ਼ਾਇਦ ਸਾਨੂੰ ਜੇ ਦਵਾਈ ਇੱਥੇ ਮਿਲ ਜੇ। ਤੁਸੀਂ ਇਹ ਚੈੱਕਅਪ ਕਰਕੇ ਹੀ ਦਵਾਈ ਦਿੰਦੇ ਹੋ ਜਾਂ ਕਈ ਵਾਰੀ ਕੋਈ ਆਨਲਾਈਨ ਮੰਗਵਾਉਣਾ ਚਾਹੁੰਦੇ ਨੇ ਜੀ?
ਅਸੀਂ ਆਨਲਾਈਨ ਵੀ ਭੇਜਦੇ ਹਾਂ। ਚੈੱਕਅਪ ਦਾ ਮਤਲਬ ਇਹ ਹੁੰਦਾ ਵੀ ਇਹ ਨਹੀਂ ਵੀ ਉਹ ਜੁਆਇੰਟ ਡਿਸਕ ਪ੍ਰੋਬਲਮ ਹੋਵੇ, ਕਈ ਵਾਰੀ ਮਸਲ ਸਪਾਜਮਾ, ਮਸਲਸ ਸਿਕੜ ਜਾਣੇ ਜਾਂ ਕੋਈ ਝਟਕਾ ਲੱਗ ਜਾਣਾ, ਇਹਦੇ ਵਾਸਤੇ ਕੋਈ ਐਡੀ ਵੱਡੀ ਮੈਡੀਸਨ ਦੀ ਜ਼ਰੂਰਤ ਨਹੀਂ ਹੁੰਦੀ ਗੀ। ਮੈਡੀਸਨ ਦੀ ਜ਼ਰੂਰਤ ਉੱਥੇ ਦਿੱਤੀ ਜਾਂਦੀ ਹੈ ਜਿੱਥੇ ਲੋਅਰ ਪਾਰਟ ਦੇ ਵਿੱਚ ਜਾਂ ਕਿਸੇ ਲੱਤ ਦੇ ਵਿੱਚ ਦਰਦ ਆ ਜਾਣਾ, ਸੁੰਨ ਆ ਜਾਣਾ, ਕੀੜੀਆਂ ਦੌੜਨੀਆਂ, ਉੱਥੇ ਜਾ ਕੇ ਆਯੁਰਵੇਦ ਦੀ ਫਿਰ ਮੈਡੀਸਨ ਅਸੀਂ ਸ਼ੁਰੂ ਕਰਦੇ ਹਾਂ।
ਜੀ।
ਕੋਈ ਜ਼ਰੂਰੀ ਨਹੀਂ ਵੀ ਮੈਡੀਸਨ ਸਾਥੋਂ ਲਈ ਜਾਵੇ, ਪਰਚੀ ਬਣਾ ਕੇ ਅਸੀਂ ਹਮੇ ਹਰੇਕ ਮਰੀਜ਼ ਕੋਲ ਸਾਡੀ ਪਰਚੀ ਹੋਊਗੀ, ਕਿਸੇ ਵੀ ਆਯੁਰਵੇਦ ਸਟੋਰ ਤੋਂ ਜਾ ਕੇ ਉਹ ਆਪਦੀ ਦਵਾਈ ਲੈ ਸਕਦਾ ਹੈ।
ਜੀ। ਤੇ ਤੁਸੀਂ ਵੀ ਆਪਣੇ ਫਾਰਮੂਲੇ ਤਿਆਰ ਕਰਦੇ ਹੋ ਜੀ?
ਨਹੀਂ, ਆਪਦੇ ਕੋਈ ਫਾਰਮ, ਅਸੀਂ ਜੋ ਫਾਰਮੇਸੀਆਂ ਬਣਾ ਰਹੀਆਂ ਸਟੈਂਡਰਡ ਦੀ ਜੋ ਸਾਡੇ ਕੋਲ ਹੈਗੇ, ਅਸੀਂ ਉਹੀ ਹੀ ਚੀਜ਼ਾਂ ਯੂਜ਼ ਕਰਦੇ ਹਾਂ, ਅੱਛੀ ਅੱਛੀ ਕੰਪਨੀ ਵਾਲੀਆਂ।
ਹੂੰ।
ਬ੍ਰਾਂਡ ਸਟੈਂਡਰਡ ਦਾ ਯੂਜ ਕਰਦੇ ਹਾਂ ਹਾਂਜੀ।
ਹਾਂਜੀ।
ਸਟੈਂਡਰਡ ਦਾ ਬ੍ਰਾਂਡ ਕੋਈ ਵੀ ਦੂਤਪਾਪੇਸ਼ਵਰ ਡਾਬਰ ਵਗੈਰਾ ਉਸ ਦਾ ਨਰਵਾਈਨ ਟੋਨਿਕ ਬੜੀਆ ਪਿਓਰ ਆਯੁਰਵੈਦਿਕ।
ਹਾਂ। ਜੀ।
ਹਾਂਜੀ।
ਜੀ। ਅ, ਸੋ ਜਿਸ ਤਰ੍ਹਾਂ ਡਿਸਕ ਤੇ ਗੱਲ ਹੋ ਗਈ ਹੈ ਨਾ ਜੀ, ਤੇ ਹੋਰ ਕਿਹੜੀਆਂ-ਕਿਹੜੀਆਂ ਅ, ਬਿਮਾਰੀਆਂ ਨੇ ਜਿਨ੍ਹਾਂ ਦਾ ਤੁਸੀਂ ਆਯੁਰਵੈਦਿਕ ਤਰੀਕੇ ਨਾਲ ਇਲਾਜ ਕਰਦੇ ਹੋ ਜੀ?
ਹੋਰ ਇਹ ਜੇ ਹੱਡੀਆਂ ਦਾ ਸੰਬੰਧ ਚ ਕਰੀਏ ਤਾਂ ਅਰਥਰਾਈਟਿਸ ਵੀ ਇਹਦੇ ਨਾਲ ਜੁੜ ਜਾਂਦਾ ਹੈ, ਚਾਹੇ ਉਹਨੂੰ ਗਾਊਟ ਅਰਥਰਾਈਟਿਸ ਹੈ, ਰੋਮੇਟਿਡ ਅਰਥਰਾਈਟਿਸ ਹੈ ਜਾਂ ਆਸਟੀਓ ਅਰਥਰਾਈਟਿਸ ਹੈ।
ਜੀ। ਜੀ।
ਇਹਨਾਂ ਤਿੰਨਾਂ ਦੇ ਅਲੱਗ-ਅਲੱਗ ਸਬਜੈਕਟ ਹੈ ਔਰ ਅਲੱਗ-ਅਲੱਗ ਹੀ ਮੈਡੀਸਨ ਹੈ।
ਜੀ।
ਫਿਰ ਉਸੇ ਤਰੀਕੇ ਦਾ ਦੇਖਣਾ ਪੈਂਦਾ ਵੀ ਇਹਦੇ ਵਿੱਚ ਇਨਫੈਕਸ਼ਨ ਆ ਰਿਹਾ ਜਾਂ ਇਹਦੀਆਂ ਹੱਡੀਆਂ ਘਸ ਰਹੀਆਂ ਜਾ ਰਹੀਆਂ ਜਾਂ ਯੂਰਿਕ ਐਸਿਡ ਅਪ ਹੋ ਰਿਹਾ, ਉਹਨਾਂ ਦਾ ਲੈਵਲ ਵੀ ਥੱਲੇ ਕਰਾਂਗੇ ਤਾਂ ਹੀ ਅਸੀਂ ਗਠੀਆ ਤੇ ਕਾਬੂ ਪਾ ਸਕਦੇ ਹਾਂ।
ਜੀ।
ਵੈਸੇ ਨਹੀਂ। ਹੁਣ ਆਮ ਅਸੀਂ ਦੇਖਿਆ ਜੋ ਐਲੋਪੈਥਿਕ ਚੱਲ ਰਿਹਾ, ਸਟੀਰਾਇਡ ਪਾਤਾ, ਪੇਨ ਕਿਲਰ ਦੇਤੀਆਂ, ਵਿਟਾਮਿਨ ਆਪਣੇ ਡੀ ਦੇਤਾ, ਇਹਦੇ ਨਾਲ ਅਰਥਰਾਈਟਿਸ ਨਹੀਂ ਜਾਂਦੇ ਹੈਗੇ। ਉਹ ਸਿਰਫ ਪੇਨ ਨੂੰ ਰੋਕਣ ਵਾਸਤੇ ਹੈ।
ਜੀ।
ਇਹ ਜਿਹੜਾ ਆਯੁਰਵੇਦ, ਹੋਮੋਪੈਥੀ ਜਾਂ ਯੂਨਾਨੀ 'ਚ ਹੈ, ਸਭ ਤੋਂ ਟੌਪ ਆਯੁਰਵੇਦ ਚੱਲ ਰਿਹਾ, ਉਸ ਤੋਂ ਬਾਅਦ ਹੋਮੋਪੈਥੀ ਹੈ। ਹੋਮੋਪੈਥੀ ਬਾਅਦ ਨਾ ਕਵਿਕ ਜਿਹਨੂੰ ਐ ਵੀ ਹਾਏ ਮੈਂ ਪੇਨ ਕਿਲਰ ਖਾਵਾਂ, ਉਹ ਫਿਰ ਐਲੋਪੈਥਿਕ ਦੀ ਤਰਫ ਦੌੜਦਾ ਹੈ।
ਰੋਗ ਇਹ ਨਾਮੁਰਾਦ ਬਿਮਾਰੀ ਹੈ ਅਰਥਰਾਈਟਿਸ।
ਜੀ।
ਇਹ ਐ ਨਹੀਂ ਵੀ ਆਪਾਂ ਅੱਜ ਹੀ ਜਾਂ 10 20 ਦਿਨ ਦਵਾਈ ਖਾਧੀ ਤਾਂ ਅਸੀਂ ਗਠੀਆ ਤੋਂ ਨਿਜਾਤ ਪਾ ਲਈ, ਨਹੀਂ, ਸਾਨੂੰ ਇਹਦੇ ਨਾਲ ਲੰਮਾ ਹੀ ਨਿਭਣਾ ਪਊਗਾ।
ਜੀ।
ਆਪਦੇ ਡਾਕਟਰ ਆਪ ਬਣਨਾ ਪਊਗਾ। ਖਾਣ ਪਾਨ, ਐਕਸਰਸਾਈਜ਼, ਚੱਲਣਾ, ਉੱਠਣਾ, ਬੈਠਣਾ, ਇਹ ਜਦ ਸਾਰੀ ਲਾਈਨਿੰਗ ਇੱਕ ਹੋ ਜਾਊਗੀ, ਗਠੀਆ ਤੇ ਬਹੁਤ ਵਧੀਆ ਸੌਖਾ ਜੀਵਨ ਨਿਕਲ ਜੂਗਾ।
ਜੀ। ਹਾਂਜੀ। ਜੀ। ਤੇ ਇਸ ਤੋਂ ਬਿਨਾਂ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੇ ਕੰਮ ਕਰ ਰਹੇ ਹੋ?
ਹੋਰ ਆਯੁਰਵੇਦ ਵਿੱਚ ਇੱਕ ਸਭ ਤੋਂ ਵੱਡੀ ਚੀਜ਼ ਹੈਗੀ ਹੈ ਜਿਵੇਂ ਫੈਟੀ ਲਿਵਰ, ਆਮ ਲੋਕਾਂ ਦੇ ਵਿੱਚ ਫੈਟੀ ਲਿਵਰ ਆ ਰਿਹਾ ਹੈ।
ਜੀ। ਬਹੁਤ ਜ਼ਿਆਦਾ ਜੀ।
ਹਾਂ, ਫੈਟੀ ਲਿਵਰ ਵਾਸਤੇ ਆਯੁਰਵੇਦ ਰਾਮਬਾਣ ਔਸ਼ਧੀ ਹੈ। ਚਾਹੇ ਉਹਦਾ ਓ ਟੀ ਪੀ ਟੀ ਵਧਿਆ ਹੋਵੇ, ਚਾਹੇ ਉਹ ਫੈਟੀ ਲਿਵਰ ਹੋਵੇ, ਉਹਦੇ ਵਿੱਚ ਆਯੁਰਵੇਦ ਹੀ ਰਾਮਬਾਣ ਔਸ਼ਧੀ ਹੈਗੀ। ਜੋ ਵੀ ਡਾਕਟਰ ਹੈ, ਚਾਹੇ ਉਹ ਐਲੋਪੈਥਿਕ ਹੈ, ਚਾਹੇ ਯੂਨਾਨੀ ਹੈ, ਚਾਹੇ ਹੋਮੋਪੈਥੀ ਹੈ, ਲਿਵਰ ਟੌਨਿਕ ਦੇ ਦੇ ਕੇ ਆਧਾਰ ਤੇ ਹੀ ਉਹ ਫੈਟੀ ਲਿਵਰ ਨੂੰ ਠੀਕ ਕਰਿਆ ਜਾਂਦਾ ਹੈ।
ਜੀ। ਫੈਟੀ ਲੀਵਰ ਹੋਣ ਦੇ ਕਾਰਨ ਕੀ ਨੇ? ਲੀਵਰ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ, ਇਹ ਕਿਸ ਕਾਰਨ ਹੁੰਦੀਆਂ ਨੇ ਜੀ?
ਇਹ ਹੁਣ ਜਿਵੇਂ ਬਹੁਤ ਜ਼ਿਆਦਾ ਜਿਵੇਂ ਕੋਈ ਚਾਹੇ ਫੀਮੇਲ ਹੈ ਚਾਹੇ ਮੇਲ ਹੈ, ਲੇਡੀਜ਼ ਹੈ ਚਾਹੇ ਬੰਦਾ ਹੈ। ਹੁਣ ਮੇਲ ਕੀ ਕਰਦੇ ਜ਼ਿਆਦਾ ਐਲਕੋਹਲਿਕ ਯੂਜ਼ ਕਰਦੇ ਆ, ਉਹਦੀ ਕੋਈ ਸੀਮਿਤ ਮਾਤਰਾ ਨਹੀਂ, ਓਵਰਡੋਜ਼ ਐਲਕੋਹਲ ਲੈਣਾ, ਉਹਦੇ ਨਾਲ ਲਿਵਰ ਫਾਲਟ ਹੋਣਾ ਸ਼ੁਰੂ ਹੋ ਜਾਂਦਾ ਹੈ। ਫਿਰ ਅਸੀਂ ਐਂਟਾਸਿਡ ਖਾਧਾ, ਦਬਾ ਦਬ ਤੜਕੇ ਉੱਠੇ ਪਹਿਲਾਂ ਕੈਪਸੂਲ ਖਾਧਾ। ਜੇ ਕਿਸੇ ਨੂੰ ਕਹਿ ਦਈਏ ਵੀ ਗਰਮ ਪਾਣੀ ਪੀ ਲਓ ਜਾਂ ਕੋਈ ਹੋਰ ਕੁਝ ਨਾਲ ਕੋਈ ਚੀਜ਼ ਲੈ ਲਓ, ਉਹ ਨਹੀਂ, ਅਸੀਂ ਤਾਂ ਖਾਲੀ ਪੇਟ ਤੇ ਆਧਾਰ ਹੈ ਬਸ। ਉਹ ਖਾਲੀ ਪੇਟ ਵਾਲਾ ਜੇ ਕੈਪਸੂਲ ਨਹੀਂ ਖਾਧਾ, ਅੱਜ ਮੇਰੇ ਜਲਨ ਹੋਈ ਜਾਂਦੀ ਹੈ, ਮੇਰਾ ਪੇਟ ਅਫਾਰਾ ਹੋ ਗਿਆ, ਉਹ ਉਹਨੂੰ ਰਾਹਤ ਦੇਣ ਵਾਸਤੇ ਹੈ। ਜੋ ਐਂਟਾਸਿਡ ਆ ਰਹੇ ਆ ਬਾਜ਼ਾਰ ਦੇ ਵਿੱਚ, ਉਹ ਸਿਰਫ ਐਸਿਡ ਨੂੰ ਆਂਤ ਦੇ ਨਾਲ ਹੀ ਸੰਪਰਕ ਕਰਦੇ ਹੈ, ਉਹਨੂੰ ਬਾਹਰ ਨਹੀਂ ਕੱਢ ਸਕਦੇ।
ਜੀ। ਜੀ।
ਜੋ ਆਯੁਰਵੇਦ ਹੈ ਉਸ ਐਸਿਡ ਨੂੰ ਅਬਜ਼ਰਵਿੰਗ ਕਰਕੇ ਲੈਟਰਿੰਗ ਦੇ ਰਸਤੇ ਬਾਹਰ ਨਿਕਲ ਜਾਂਦਾ
ਜੀ। ਸੋ ਇਹ ਇਹ ਤਾਂ ਹੋ ਗਿਆ, ਆਪਾਂ ਗੱਲ ਕਰ ਲਈਏ ਮਰਦਾਂ ਦੀ, ਮਰਦ ਤਾਂ ਅਲਕੋਹਲ ਲੈਂਦੇ ਨੇ, ਪਰ ਔਰਤਾਂ ਦਾ ਵੀ ਲੀਵਰ ਫੇਰ ਫੈਟੀ ਹੁੰਦਾ ਜੀ ਜ਼ਿਆਦਾ, ਤੇ ਉਹਨਾਂ ਦਾ ਕਾਰਨ ਜੀ?
ਜੀ। ਉਹਦਾ ਕਾਰਨ ਉਹਦਾ ਕਾਰਨ ਇਹ ਹੈ ਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਦਰਦ ਹੋਵੇ, ਘਰ ਘਰ ਡੱਬੇ ਭਰੇ ਪਏ ਹੈਗੇ ਪੇਨ ਕਿਲਰ ਦੇ।
ਬਿਲਕੁਲ ਜੀ।
ਉਹਨਾਂ ਨੇ ਪੁੱਛਣਾ ਨਹੀਂ ਕਿਸੇ ਡਾਕਟਰ ਨੂੰ, ਕਿਸੇ ਤੋਂ ਸਲਾਹ ਨਹੀਂ ਲੈਣੀ, ਮੇਰਾ ਸਿਰ ਦੁਖਦਾ, ਮੇਰੇ ਹੱਡ ਪੈਰ ਦੁਖਦੇ ਹੈ, ਚੱਕੀ ਪੰਨੇ 'ਚੋਂ ਗੋਲੀ ਕੱਢੀ ਔਰ ਖਾਧੀ, ਫੇਰ ਨਾ ਜੀ ਮੰਨਿਆ ਦੁਪਹਿਰੇ ਫੇਰ ਖਾਧੀ, ਸ਼ਾਮ ਨੂੰ ਨੀਂਦ ਨਾ ਆਈ ਫੇਰ ਓਵਰਡੋਜ਼ ਪੇਨ ਕਿਲਰ ਖਾਣ ਨਾਲ ਲਿਵਰ ਦੇ ਵਿੱਚ ਸਵੈਲਿੰਗ, ਜਕ ਆਪਣੇ ਭਾਰੀਪਨ, ਐਸਿਡ, ਇਹ ਚੀਜ਼ਾਂ ਦੇ ਸਿੰਪਟਮ ਆ ਜਾਂਦੇ
ਜੀ। ਇਸ ਤੋਂ ਬਿਨਾਂ ਜਿਵੇਂ ਇੱਕ ਹੋਰ ਬਹੁਤ ਜ਼ਿਆਦਾ ਹੈ ਜੀ ਸਰਵਾਈਕਲ ਦਾ, ਤੇ ਇਹ ਵੀ ਬਹੁਤ ਜ਼ਿਆਦਾ, ਇਹਦਾ ਵੀ ਹੈਗਾ ਹੱਲ ਤੁਹਾਡੇ ਕੋਲ ਜੀ?
ਜੀ। ਬਿਲਕੁਲ ਜੀ, ਸਰਵਾਈਕਲ ਦਾ ਤਾਂ ਜਿਵੇਂ ਅਸੀਂ ਥੈਰੇਪੀ ਕਰਦੇ ਹਾਂ, ਮੈਂ ਬੈਚਲਰ ਹਾਂ ਇਸ ਵਿੱਚ ਆਯੁਰਵੇਦ ਵਿੱਚ, ਇਹਦਾ ਸਭ ਤੋਂ ਵੱਡਾ ਸੌਖਾ ਤਰੀਕਾ ਹੈਗਾ ਐਕਸਰਸਾਈਜ਼ ਔਰ ਹੱਡੀਆਂ ਦੀ ਮਜ਼ਬੂਤੀ ਰੱਖਣੀ। ਅਗਰ ਦੋਨਾਂ ਦਾ ਬੈਲੈਂਸ ਬਰਾਬਰ ਹੈ ਤਾਂ ਸਰਵਾਈਕਲ ਵਾਲੇ ਆਰਾਮ ਨਾਲ ਤੁਰੇ ਫਿਰਦੇ ਆ। ਐਸੇ ਮਰੀਜ਼ ਦੇਖੇ ਜਿਨ੍ਹਾਂ ਦੇ ਵਨ ਸਾਈਡ ਵੀਕ ਹੋ ਗਈ, ਇੱਕ ਹੱਥ ਕੰਮ ਹੀ ਨਹੀਂ ਕਰ ਰਿਹਾ, ਉਹ ਵੀ ਜੋ ਉਹਦੇ ਤੇ ਡਿਪੈਂਡ ਆ ਗਏ, ਉਹਨਾਂ ਨੇ ਠੀਕ ਹੋ ਹੀ ਜਾਣਾ।
ਹੂੰ।
ਦੋ ਚਾਰ ਚੀਜ਼ਾਂ ਪ੍ਰੀਕੌਸ਼ਨ ਹੈ, ਸਿਰਹਾਣਾ ਘੱਟ ਮਤਲਬ ਹੈਵੀ ਨਹੀਂ ਲੈਣਾ, ਹਲਕੀ ਐਕਸਰਸਾਈਜ਼ ਸ਼ੁਰੂ ਕਰ ਦੇਣੀ, ਆਪਣੇ ਆਪ ਸਰਵਾਈਕਲ ਠੀਕ ਹੋਊਗਾ।
ਹੁੰਦਾ ਕਿਉਂ ਹੈ ਜੀ ਇਹ?
ਹੱਡੀਆਂ ਦਾ ਰੋਗ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜੋ ਸਾਡੇ ਅੱਜ ਦੀ ਜਨਰੇਸ਼ਨ ਹੈ ਜਾਂ ਜਿਹੜੇ ਹੁਣ ਚੱਲ ਰਿਹਾ ਬੋਨ ਤਾਂ ਇੰਨੀਆਂ ਹੋ ਗਈਆਂ, ਇੱਕ ਕਾਗਜ਼ੀ ਹੋ ਗਈ, ਕੱਚ ਦਾ ਸਮਾਨ ਹੋ ਗਿਆ, ਉੱਪਰ ਪੈਕਿੰਗ ਬਹੁਤ ਬੜੀ ਹੈ, ਪਰ ਜਿਹੜੇ ਅੰਦਰ ਹੱਡੀ ਦੇ ਵਿੱਚ ਅਸਥੀ ਮੱਜਾ ਹੁੰਦਾ, ਰਸ ਹੁੰਦਾ, ਉਹ ਬਿਲਕੁਲ ਹੀ ਡਰਾਈ ਹੋ ਰਿਹਾ, ਉਹਦੀ ਘਾਟ ਬਹੁਤ ਆ ਰਹੀ ਹੈ। ਉਹਦੇ ਉਹ ਅਸੀਂ ਡਾਈਟ ਖਾ ਹੀ ਨਹੀਂ ਰਹੇ ਜਿਹਦੇ ਵਿੱਚ ਸਾਡੀ ਹੱਡੀਆਂ ਦੇ ਵਿੱਚ ਗਰੋਥ ਹੋਵੇ, ਪਾਵਰ ਬਣੇ ਜਾਂ ਫਲੈਕਸੀਬਿਲਿਟੀ ਰਵੇ। ਇਹ ਚੀਜ਼ਾਂ ਜਦੋਂ ਰਹਿਣਗੀਆਂ ਫਿਰ ਰੋਗ ਹੋਣਗੇ ਨਹੀਂ। ਅਸੀਂ ਤਾਂ ਡਾਕਟਰਾਂ ਤੇ ਡਿਪੈਂਡ ਕਰਦੇ ਹਾਂ। ਗਏ ਸੀਗੇ ਜੀ, ਮੈਂ ਉੱਥੋਂ ਪਟਿਆਲੇ ਖਾ ਕੇ ਦਵਾਈ ਖਾਈ, ਸੰਗਰੂਰ ਵਾਲਿਆਂ ਨੇ ਐਮ ਆਰ ਆਈ ਕਰਤੀ, ਉਹਨਾਂ ਨੇ ਦੁਬਾਰੇ ਐਮ ਆਰ ਆਈ ਕਰਤੀ। ਮਤਲਬ ਜਿਹੜਾ ਪੇਸ਼ੈਂਟ ਹੈ ਉਹ ਜ਼ਿਆਦਾਤਰ ਚੱਕਰਾਂ ਦੇ ਵਿੱਚ ਪੈ ਜਾਂਦਾ ਹੈ।
ਜੀ। ਤੇ ਇੱਥੇ ਜਿਹੜਾ ਹਰੀਗੜ੍ਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਤੁਸੀਂ ਆਉਂਦੇ ਹੋ, ਇਹਦੀ ਕੋਈ ਡੇਟ ਫਿਕਸ ਹੈ ਜਾਂ ਕਿੰਨੇ ਸਮੇਂ ਬਾਅਦ ਆਉਂਦੇ ਹੋ ਤੁਸੀਂ ਜੀ?
ਨਹੀਂ, ਇਹਦੀ ਕੋਈ ਡੇਟ ਫਿਕਸ ਨਹੀਂ ਜੀ, ਲਗਭਗ ਅਸੀਂ ਦੋ ਢਾਈ ਮਹੀਨੇ ਸਾਨੂੰ ਸਮਾਂ ਲੱਗ ਜਾਂਦਾ ਕਿਉਂ ਸਾਨੂੰ ਉੱਥੋਂ ਟਾਈਮ ਨਹੀਂ ਮਿਲਦਾ ਗਾ।
ਜੀ।
ਸਾਡੇ ਕੋਲ ਜ਼ਿਆਦਾਤਰ ਬੀਕਾਨੇਰ ਉਸ ਪਾਸੇ ਦੇ ਲੋਕ ਜੁੜੇ ਹੋਏ ਹੈ ਜਿਹੜੇ ਆਯੁਰਵੇਦ 'ਤੇ ਬੜੇ ਖਾ ਕੇ ਖੁਸ਼ ਹੈ, ਔਰ ਪੰਜਾਬ ਦੇ ਲੋਕ ਜਿਹੜੇ ਜ਼ਿਆਦਾ ਪੇਨ ਕਿਲਰ ਇਸ ਸਾਈਡ ਨੂੰ ਜਾਂਦੇ ਹੈ। ਇੱਧਰ ਆਯੁਰਵੇਦ ਸਮਝੋ ਐਸੇ ਏਰੀਏ ਦੇ ਵਿੱਚ ਅਸੀਂ ਸ਼ੁਰੂ ਕਰਿਆ ਅਤੇ ਹੁਣ ਲੋਕ ਕਾਫੀ ਇਹਦੇ ਵਿੱਚ ਜੁੜ ਰਹੇ ਔਰ ਇਸ ਨੂੰ ਸਮਝ ਰਹੇ।
ਜੀ।
ਅਸੀਂ ਕਹਿੰਦੇ ਪਹਿਲਾਂ ਸਮਝੋ, ਫਿਰ ਮੈਡੀਸਨ ਲਓ, ਜ਼ਰੂਰੀ ਨਹੀਂ ਸਾਥੋਂ ਲੈਣੀ, ਪਰਚੀ ਤੁਹਾਡੇ ਕੋਲੇ ਸਲਿੱਪ ਹੈ, ਕਿਸੇ ਆਯੁਰਵੇਦ ਸਟੋਰ 'ਤੇ ਜਾਓ, ਉੱਥੋਂ ਚੈੱਕ ਕਰਕੇ ਬਣਵਾ ਕੇ ਉਹਨੂੰ ਸ਼ੁਰੂ ਕਰੋ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਵੈਦ ਜੀ ਤੁਹਾਡਾ, ਤੁਸੀਂ ਕਿਉਂਕਿ ਅਸੀਂ ਅ, ਕਾਫੀ ਟਾਈਮ ਦੇ ਬੈਠੇ ਹਾਂ ਅਸੀਂ ਵੀ, ਪਰ ਤੁਹਾਡਾ ਵੀ ਜਿਹੜਾ ਸਮਾਂ ਸੀ ਬਹੁਤ ਕੀਮਤੀ ਹੈ। ਹਜੇ ਵੀ ਮਰੀਜ਼ ਜਿਹੜੇ ਬੇਸ਼ੱਕ ਦਿਨ ਛਿਪ ਗਿਆ ਬਾਹਰ ਬੈਠੇ ਨੇ, ਪਰ ਤੁਸੀਂ ਇੱਕ ਵਾਰੀ ਆਪਣਾ ਜਿਹੜਾ ਗੰਗਾ ਨਗਰ ਵਾਲਾ ਐਡਰੈਸ ਤੇ ਉਹਦੇ ਨਾਲ ਮੋਬਾਈਲ ਨੰਬਰ ਜ਼ਰੂਰ ਮੈਂਸ਼ਨ ਕਰ ਦਿਓ, ਅਸੀਂ ਸਕਰੀਨ ਤੇ ਵੀ ਲਾਵਾਂਗੇ ਜੀ, ਤਾਂ ਕਿ ਜਿਹਨੂੰ ਕੋਈ ਲੋੜ ਹੈ ਤਾਂ ਉਹ ਤੁਹਾਡੇ ਨਾਲ ਸੰਪਰਕ ਕਰ ਸਕੇ ਜੀ।
ਹਾਂ ਹਾਂ, ਇਹ ਸਾਡਾ ਸਾਥੀ Iqbal Singh ਤੁਹਾਨੂੰ ਸਾਰਾ ਪੂਰਾ ਸੋਚ ਓਕੇ ਜੀ।
ਜੀ ਹਾਂਜੀ ਸਰ, ਬੈਠੋ ਜੀ।
ਆਪਣਾ ਗੰਗਾ ਨਗਰ ਆਯੁਰਵੇਦ ਸੇਵਾ ਸਦਨ S S B road Shiv ਮੰਦਰ ਦੇ ਸਾਹਮਣੇ
ਹਾਂਜੀ ਹਾਂਜੀ
ਰਾਜਸਥਾਨ ਮਰੂਧਰਾ ਗ੍ਰਾਮੀਣ ਬੈਂਕ ਬਿਲਕੁਲ ਆਪੋਜੀਟ।
ਜੀ ਜੀ ਤੇ
ਹਾਂਜੀ। Mobile number nine eight two eight three five triple zero one.
ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਉਹ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜਿੰਨਾ ਤੁਹਾਨੂੰ ਸਮਾਂ ਦੇ ਕੇ ਸਾਡੇ ਨੂੰ।
ਜੀ। ਸੋ ਵੈਦ ਜੀ, ਅ, ਜਿਵੇਂ ਨਾ ਆਪਣੇ ਵੈਦ ਜੀ ਨੇ ਵੀ ਦੱਸਿਆ ਕਿ ਜਿਹੜਾ ਫੈਟੀ ਲੀਵਰ ਹੈ ਉਹ ਤਾਂ ਕਈ ਤਰ੍ਹਾਂ ਨਾਲ ਹੁੰਦਾ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਵੀ ਕਿੰਨਾ ਕਾਰਨਾਂ ਕਰਕੇ ਜ਼ਿਆਦਾ ਹੁੰਦਾ ਜੀ ਇਹ?
ਫੈਟੀ ਲਿਵਰ ਫੈਟੀ ਲਿਵਰ ਦੇਖੋ ਜੀ, ਖਾਣ ਪਾਨ ਦਾ ਸਭ ਤੋਂ ਵੱਡਾ ਰੋਲ ਇਹਦੇ ਵਿੱਚ।
ਹਾਂਜੀ ਹਾਂਜੀ।
ਜਿਵੇਂ ਆਪਾਂ ਅੱਜ ਦੇ ਟਾਈਮ ਮਿਰਚ ਮਸਾਲੇ, ਤਲੀ ਹੋਈ ਚੀਜ਼ਾਂ, ਬਾਹਰ ਦੇ ਫਾਸਟ ਫੂਡ, ਇਹ ਫੈਟੀ ਲਿਵਰ 'ਤੇ ਬਹੁਤ ਵੱਡਾ ਅਸਰ ਪਾਉਂਦੇ ਆ।
ਹੂੰ ਜੀ।
ਬਾਕੀ ਲਿਕੁਇਡ ਘੱਟ ਪੀਣਾ, ਤਲੀ ਹੋਈ ਚੀਜ਼ਾਂ, ਮਿਰਚ ਮਸਾਲੇ, ਇਸ ਨਾਲ ਜ਼ਿਆਦਾ ਫੈਟੀ ਲੀਵਰ ਹੁੰਦਾ ਜੀ। ਵੱਧ ਤੋਂ ਵੱਧ ਜਿਵੇਂ ਲਿਕੁਇਡ ਜ਼ਿਆਦਾ ਪੀਤਾ ਜਾਵੇ, ਤਲੀ ਹੋਈ ਚੀਜ਼ਾਂ ਅਵੋਇਡ ਕੀਤੀਆਂ ਜਾਣ, ਫਾਸਟ ਫੂਡ ਅਵੋਇਡ ਕੀਤੇ ਜਾਣ।
ਜਦੋਂ ਤੁਹਾਡੇ ਕੋਲ ਇੱਥੇ ਪੇਸ਼ੈਂਟ ਆਉਂਦੇ ਹਨ ਜੀ ਫੈਟੀ ਲੀਵਰ ਵਾਲੇ ਤੁਹਾਨੂੰ ਰਿਪੋਰਟ ਦਿਖਾਉਂਦੇ ਨੇ ਤੇ ਕਿੰਨੇ ਕਿਵੇਂ ਲੱਗਦਾ ਹੁੰਦਾ ਤੁਹਾਨੂੰ ਕਿੰਨੇ ਕੁ ਹਾਲਾਤ ਨੇ ਜਿਹੜੇ ਉਹ ਲੀਵਰ ਦੇ ਉਹਨਾਂ ਨੇ ਕੀਤੇ ਹੁੰਦੇ ਨੇ ਮਾੜੇ ਜੀ?
ਹਾਂਜੀ। ਹਾਲਾਤ ਦੇਖੋ ਜੀ, ਪੰਜਾਬ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਲਗਭਗ ਯੰਗ ਏਜ 'ਚ ਮਤਲਬ ਆਪਾਂ ਕਹਿ ਸਕਦੇ ਹਾਂ ਪੱਚੀ ਤੀਹ ਸਾਲ ਤੋਂ ਨੀਚੇ ਵੀ ਅਠਾਰਾਂ ਵੀਹ ਸਾਲ ਦੇ ਲੜਕਿਆਂ ਜਿਹੜੇ ਉਹਨਾਂ ਦਾ ਵੀ ਫੈਟੀ ਲਿਵਰ ਹੁੰਦਾ ਜੀ।
ਜੀ।
ਕਿਉਂਕਿ ਫਾਸਟ ਫੂਡ ਬਾਹਰ ਦਾ ਤਲਿਆ ਹੋਇਆ, ਮਿਰਚ ਮਸਾਲੇ ਜ਼ਿਆਦਾ ਖਾਣੇ ਅਤੇ ਇਸ ਤਰ੍ਹਾਂ ਹੀ ਜ਼ਿਆਦਾ ਲਿਕੁਇਡ ਨਹੀਂ ਪੀਂਦੇ ਆਪਾਂ, ਆਪਣਾ ਜੂਸ ਪੀਣਾ ਚਾਹੀਦਾ ਜਿਵੇਂ ਡੇਲੀ ਤਾਜ਼ਾ ਜੂਸ ਅਤੇ ਜਾਂ ਪਾਣੀ ਦੇ ਗਲਾਸ ਘੱਟੋ ਘੱਟ ਦਸ ਗਲਾਸ ਪਾਣੀ ਜਾਂ ਦੋ ਢਾਈ ਲੀਟਰ ਪਾਣੀ ਪੀਣਾ ਚਾਹੀਦਾ ਜੀ।
ਹੂੰ। ਹੂੰ ਹੂੰ। ਹੂੰ। ਆਪਾਂ ਤਾਂ ਵੈਸੇ ਹੀ ਬਹੁਤ ਘੋਲ ਕਰਦੇ ਹਾਂ ਜੀ।
ਅਤੇ ਆਪਾਂ ਨਹੀਂ ਪੀਂਦੇ ਜੀ, ਤਾਂ ਇਸ ਕਰਕੇ ਵੀ ਲੀਵਰ ਫੈਟੀ ਹੋ ਜਾਂਦਾ ਜੀ।
ਹੂੰ। ਜੀ ਜੀ।
ਬਾਕੀ ਆਯੁਰਵੇਦ ਬਹੁਤ ਬਹੁਤ ਵਧੀਆ ਇਲਾਜ ਹੈ ਜੀ ਫੈਟੀ ਲੀਵਰ ਦਾ।
ਹਾਂਜੀ।
ਹਾਂਜੀ।
ਜੀ ਸੋ ਧੰਨਵਾਦ ਜੀ।
ਓਕੇ ਜੀ।